18 ਮਾਰਚ ਨੂੰ ਦੇਰ ਸ਼ਾਮ ਇੱਕ ਖਬਰ ਸਾਹਮਣੇ ਆਈ, ਨੈਸ਼ਨਲ ਮੀਡੀਆ ਦੇ ਉੱਤੇ ਇਹ ਖਬਰ ਸੁਰਖੀਆਂ ਬਟੋਰਦੀ ਰਹੀ ਕਿ ਕੋਟਾ ਤੋਂ ਇੱਕ ਲੜਕੀ ਜਿਹੜੀ ਉੱਥੇ ਕੋਚਿੰਗ ਲੈਣ ਆਈ ਸੀ, ਉਹਦਾ ਅਪਹਰਨ ਹੋ ਗਿਆ, ਉਹਨੂੰ ਕਿਡਨੈਪ ਕਰ ਲਿਆ ਗਿਆ। ਖਬਰ ਸਾਰੇ ਪਾਸੇ ਜਦੋਂ ਫਲੈਸ਼ ਹੋਈ ਤਾਂ ਲੋਕ ਬੜੇ ਚਿੰਤਿਤ ਹੋਏ, ਕਿਉਂਕਿ ਬਹੁਤੇ ਲੋਕ ਜਿਹੜੇ ਆ ਉਹ ਆਪਣੇ ਬੱਚਿਆਂ ਨੂੰ ਕੋਟਾ ਭੇਜਦੇ ਆ ਉੱਥੇ ਸਿੱਖਿਆ ਲੈਣ ਵਾਸਤੇ, ਉੱਥੇ ਕੋਚਿੰਗ ਦਿੱਤੀ ਜਾਂਦੀ ਆ ਔਰ ਕੋਚਿੰਗ ਦਿੱਤੀ ਜਾਂਦੀ ਹੈ ਐਂਟਰੈਂਸ ਐਗਜ਼ਾਮ ਕਲੀਅਰ ਕਰਨ ਵਾਸਤੇ। ਇਸੇ ਤਰ੍ਹਾਂ ਹੀ ਮੱਧ ਪ੍ਰਦੇਸ਼ ਦੇ ਸ਼ਹਿਰ ਸ਼ਿਵਪੁਰੀ ਤੋਂ ਇੱਕ ਪੇਰੈਂਟਸ ਜਿਹੜੇ ਸੀਗੇ, ਉਹ ਆਪਣੀ ਬੇਟੀ 20 ਸਾਲਾ ਕਾਵਿਆ ਨੂੰ ਕੋਟਾ ਛੱਡ ਕੇ ਆਏ ਪਿਛਲੇ ਸਾਲ ਸਤੰਬਰ ਮਹੀਨੇ ਦੇ ਵਿੱਚ, ਤਾਂ ਜੋ ਉਹਨਾਂ ਦੀ ਬੇਟੀ ਉੱਥੇ ਰਹਿ ਕੇ ਪੜ੍ਹਾਈ ਕਰੇ ਤੇ ਨੀਟ ਦਾ ਐਗਜ਼ਾਮ ਜਿਹੜਾ ਕਲੀਅਰ ਕਰ ਲਵੇ। ਉਹ ਬੱਚੀ ਸਤੰਬਰ ਤੋਂ ਲੈ ਕੇ ਮਾਰਚ ਤੱਕ ਘਰੋਂ ਪੈਸੇ ਵੀ ਮੰਗਾਉਂਦੀ ਰਹੀ, ਉੱਥੇ ਪੜ੍ਹਾਈ ਵੀ ਕਰਦੀ ਰਹੀ ਔਰ ਉਹਦਾ ਜਿਹੜਾ ਇੰਸਟੀਚਿਊਟ ਸੀਗਾ ਜਿੱਥੋਂ ਉਹ ਕੋਚਿੰਗ ਲੈ ਰਹੀ ਸੀ, ਉਹ ਸਮੇਂ-ਸਮੇਂ ਸਿਰ ਉਹਦੇ ਮਾਤਾ-ਪਿਤਾ ਨੂੰ WhatsApp ਰਾਹੀਂ ਉਹਦੀ ਜਾਣਕਾਰੀ ਵੀ ਦਿੰਦਾ ਰਿਹਾ ਕਿ ਤੁਹਾਡੀ ਬੇਟੀ ਰੈਗੂਲਰ ਹੈ, ਵਧੀਆ ਪੜ੍ਹਾਈ ਕਰ ਰਹੀ ਹੈ, ਸੋਹਣਾ ਕਰ ਰਹੀ ਹੈ, ਇਹ ਜ਼ਰੂਰ ਜਿਹੜਾ ਨੀਟ ਦਾ ਐਗਜ਼ਾਮ ਕਲੀਅਰ ਕਰ ਜਾਏਗੀ। ਪਰ 18 ਮਾਰਚ ਨੂੰ ਅਚਾਨਕ ਅਜਿਹਾ ਕੀ ਹੋਇਆ ਕਿ ਇਹ ਲੜਕੀ ਜਿਹੜੀ ਹੈ ਇਹਨੂੰ ਅਗਵਾ ਕਰ ਲਿਆ ਜਾਂਦਾ। ਜਦੋਂ ਮਾਮਲਾ ਪੁਲਿਸ ਦੇ ਕੋਲ ਪਹੁੰਚਦਾ, ਖਾਸ ਤੌਰ ਤੇ ਇਹਦੇ ਜਿਹੜੇ ਪਿਤਾ ਰਘੁਵੀਰ ਧਾਕੜ, ਜਦੋਂ ਉਹ ਸ਼ਿਵਪੁਰੀ, ਜਿੱਥੇ ਉਹ ਸ਼ਹਿਰ ਦੇ ਰਹਿਣ ਵਾਲੇ ਆ ਮੱਧ ਪ੍ਰਦੇਸ਼ ਦੇ, ਉੱਥੇ ਜਦੋਂ ਜਾਂਦੇ ਆ, ਉੱਥੇ ਪੁਲਿਸ ਨੂੰ ਸਾਰੀ ਗੱਲਬਾਤ ਦੱਸਦੇ ਆ ਕਿ ਇਸ ਤਰ੍ਹਾਂ ਮੈਨੂੰ ਇੱਕ ਮੋਬਾਈਲ ਤੋਂ ਮੈਸੇਜ ਆਇਆ, ਨਾਲ ਮੇਰੀ ਬੇਟੀ ਦੀਆਂ ਫੋਟੋਆਂ ਨੇ, ਇਹਦੇ ਹੱਥ ਪੈਰ ਬੰਨੇ ਹੋਏ ਆ, ਇਹਦੇ ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਤੇ ਕਹਿ ਰਹੇ ਆ ਕਿ ਜੇ ਤੁਸੀਂ ਆਪਣੀ ਬੇਟੀ ਦੀ ਸਲਾਮਤੀ ਚਾਹੁੰਦੇ ਹੋ ਤਾਂ ਸਾਨੂੰ 30 ਲੱਖ ਰੁਪਈਆ ਇਸ ਬੈਂਕ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿਓ। ਹੁਣ ਇਹ ਜਿਹੜਾ ਸ਼ਿਵਪੁਰੀ ਏਰੀਆ, ਜਿਹੜਾ ਇਹ ਸ਼ਹਿਰ ਸ਼ਿਵਪੁਰੀ ਆ, ਇਹ ਲੋਕ ਸਭਾ ਹਲਕਾ ਹੈਗਾ ਔਰ ਇੱਥੋਂ ਜੋਤੀਰਾਦਿੱਤਿਆ ਜਿਹੜੇ ਆ ਉਹ ਸਾਂਸਦ ਵੀ ਨੇ, ਕੇਂਦਰੀ ਮੰਤਰੀ ਵੀ ਨੇ। ਉਹਨਾਂ ਤੱਕ ਗੱਲ ਪਹੁੰਚਦੀ ਹੈ, ਉਹ ਵੀ ਮਾਤਾ ਪਿਤਾ ਨਾਲ ਗੱਲ ਕਰਦੇ ਆ ਵੀ ਤੁਸੀਂ ਘਬਰਾਓ ਨਾ, ਜਿਹੋ ਜੀ ਤੁਹਾਡੀ ਬੇਟੀ ਆ ਉਹੋ ਜੀ ਮੇਰੀ ਬੇਟੀ ਆ, ਮੈਂ ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਹੋਣਾ ਨਾਲ ਗੱਲ ਕਰ ਲਈ ਆ, ਤੁਹਾਡੀ ਬੇਟੀ ਸਹੀ ਸਲਾਮਤ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਵੇਗੀ। ਮਾਮਲਾ ਹੋਰ ਵੱਡਾ ਹੋ ਜਾਂਦਾ, ਪੁਲਿਸ ਪੱਬਾਂ ਭਾਰ ਹੋ ਜਾਂਦੀ ਆ, ਲੱਭਣਾ ਸ਼ੁਰੂ ਕਰਦੇ ਆ। ਅੱਛਾ, ਜਦੋਂ ਪੁਲਿਸ ਲੱਭ ਰਹੀ ਹੁੰਦੀ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਦਰਅਸਲ ਇਹ ਜਿਹੜੀ ਕਾਵਿਆ ਜਿਹਦੀ ਉਮਰ 20 ਸਾਲ ਹੈ, ਇਹ ਕੋਟਾ ਦੇ ਕਿਸੇ ਇੰਸਟੀਚਿਊਟ ਦੇ ਵਿੱਚ ਪੜ੍ਹਦੀ ਨਹੀਂ ਔਰ ਨਾ ਹੀ ਕੋਟਾ 'ਚ ਰਹਿੰਦੀ ਹੈ। ਪੇਰੈਂਟਸ ਬੜੇ ਹੈਰਾਨ ਹੁੰਦੇ ਆ ਕਿ ਸਤੰਬਰ 'ਚ ਇਹਦੀ ਐਡਮਿਸ਼ਨ ਕਰਾਈ ਹੈ, ਉਸ ਤੋਂ ਬਾਅਦ ਦੀਵਾਲੀ ਆਈ, ਦੀਵਾਲੀ ਤੇ ਘਰ ਆਈ, ਇਹਨੇ ਆ ਕੇ ਦੱਸਿਆ ਵੀ ਮੇਰੀ ਕਾਰਗੁਜ਼ਾਰੀ ਬਹੁਤ ਵਧੀਆ, ਮੈਂ ਇੰਪਰੂਵ ਕਰ ਰਹੀ ਹਾਂ, ਮੈਂ ਨੀਟ ਦਾ ਐਗਜ਼ਾਮ ਕਲੀਅਰ ਕਰ ਜਾਵਾਂਗੀ। ਔਰ ਵੱਡੀ ਗੱਲ ਹੈ ਕਿ ਇਹਦਾ ਜਿਹੜਾ ਇੰਸਟੀਚਿਊਟ ਹੈ ਉਹ ਸਾਨੂੰ ਸਮੇਂ-ਸਮੇਂ ਦੇ ਉੱਤੇ ਇਹਦੇ ਬਾਰੇ ਸਾਰੀ ਜਿਹੜੀ ਜਾਣਕਾਰੀ ਸਾਨੂੰ ਦਿੰਦਾ ਰਿਹਾ ਵੀ ਤੁਹਾਡੀ ਬੇਟੀ ਦੀਆਂ ਹਾਜ਼ਰੀਆਂ ਰੈਗੂਲਰ ਆ, ਇਹ ਰੋਜ਼ਾਨਾ ਸੈਂਟਰ ਦੇ ਵਿੱਚ ਆਉਂਦੀ ਹੈ, ਪੜ੍ਹਾਈ ਕਰ ਰਹੀ ਹੈ, ਇਹ ਮਾਜਰਾ ਕੀ ਆ। ਫਿਰ ਇਸੇ ਦੌਰਾਨ ਜਦੋਂ ਪੁਲਿਸ ਇਹਦੇ ਪਿਤਾ ਦੇ ਨਾਲ ਗੱਲਬਾਤ ਕਰ ਰਹੀ ਸੀ ਤਾਂ ਉਹ ਕਹਿੰਦੇ ਕੁਝ ਹੋਰ ਦੱਸੋ, ਇਹਦੀ ਹਿਸਟਰੀ ਦੱਸੋ, ਇਹ ਕਿੱਥੇ ਸਕੂਲ 'ਚ ਪੜ੍ਹਦੀ ਸੀ ਜਾਂ ਹੋਰ ਕੀ। ਫਿਰ ਇਹਦੇ ਪਿਤਾ ਨੂੰ ਯਾਦ ਆਉਂਦਾ ਵੀ ਦਰਅਸਲ ਕਹਿੰਦੇ ਵੀ ਕੋਟਾ ਆਉਣ ਤੋਂ ਪਹਿਲਾਂ ਮੇਰੀ ਬੇਟੀ ਨਾ ਇੰਦੌਰ ਪੜ੍ਹਦੀ ਹੁੰਦੀ ਸੀ, ਉੱਥੇ ਇੱਕ ਲੜਕਾ ਇਹਨੂੰ ਤੰਗ ਪਰੇਸ਼ਾਨ ਕਰਦਾ ਸੀ, ਇਸੇ ਕਰਕੇ ਅਸੀਂ ਇਹਨੂੰ ਇੰਦੌਰ ਤੋਂ ਹਟਾ ਲਿਆ ਤੇ ਕੋਟਾ ਦੇ ਵਿੱਚ ਇਹਦੀ ਐਡਮਿਸ਼ਨ ਕਰਾਤੀ।
ਅੱਛਾ, ਪੁਲਿਸ ਜਦੋਂ, ਯਾਨੀ ਕਿ ਕੋਟਾ ਪੁਲਿਸ, ਰਾਜਸਥਾਨ ਪੁਲਿਸ ਜਦੋਂ ਇੰਦੌਰ ਪੁਲਿਸ ਦੇ ਨਾਲ ਸੰਪਰਕ ਕਰਦੀ ਹੈ, ਉਹਨਾਂ ਨੂੰ ਦੱਸਦੇ ਆ ਵੀ ਇਸ ਤਰ੍ਹਾਂ ਮਾਜਰਾ, ਤਾਂ ਫਿਰ ਸੀਸੀਟੀਵੀ ਸਾਰੇ ਸ਼ਹਿਰ ਦੇ ਖੰਗਾਲੇ ਜਾਣੇ ਸ਼ੁਰੂ ਕਰ ਦਿੱਤੇ ਜਾਂਦੇ ਆ। Bus stand, railway station, markets, mall, ਸਾਰੇ ਜਦੋਂ ਸੀਸੀਟੀਵੀ ਖੰਗਾਲੇ ਜਾਂਦੇ ਆ ਤਾਂ ਇੱਕ ਸੀਸੀਟੀਵੀ ਦੇ ਵਿੱਚ ਇਹ ਲੜਕੀ ਆਪਣੇ ਦੋ ਦੋਸਤਾਂ ਦੇ ਨਾਲ ਨਜ਼ਰ ਆ ਜਾਂਦੀ ਆ। ਹੁਣ ਇਹ ਜਿਹੜਾ ਸੀਸੀਟੀਵੀ ਗ੍ਰੈਬ, ਯਾਨੀ ਕਿ ਜਿਹੜਾ ਇਹ ਸੀਸੀਟੀਵੀ ਵੀਡੀਓ ਸਾਹਮਣੇ ਆਈ, ਇਹ ਸੀਗੀ 17 ਮਾਰਚ ਦੀ। ਇਹ ਆਪਣੇ ਦੋ ਦੋਸਤਾਂ ਦੇ ਨਾਲ ਇੰਦੌਰ ਦੇ ਬੱਸ ਸਟੈਂਡ ਦੇ ਉੱਤੇ ਸੀਗੀ। ਪੁਲਿਸ ਨੂੰ ਹੋਰ ਸ਼ੱਕ ਪੈਂਦਾ ਵੀ ਇਹ ਮਾਜਰਾ ਕੀ ਆ। ਇਹ ਲੜਕੀ ਇੰਦੌਰ ਤੋਂ 17 ਤਰੀਕ ਸ਼ਾਮ ਨੂੰ ਕੀ ਕਰਦੀ ਹੈ, ਜੈਪੁਰ ਚਲੀ ਜਾਂਦੀ ਹੈ ਆਪਣੇ ਦੋਸਤਾਂ ਦੇ ਨਾਲ। ਜਦੋਂ ਇਹ ਜੈਪੁਰ ਚਲੇ ਜਾਂਦੇ ਆ, ਉੱਥੋਂ ਇੱਕ ਸਿਮ ਕਾਰਡ ਖਰੀਦਦੀ ਆ, ਜਿੱਥੋਂ ਇਹ ਆਪਣੇ ਪਿਤਾ ਨੂੰ ਖੁਦ ਹੀ ਇਹ ਜਿਹੜਾ ਆਪਣੇ ਕਿਡਨੈਪਿੰਗ ਦਾ ਇੱਕ ਪੂਰੀ ਝੂਠੀ ਕਹਾਣੀ ਬਣਾ ਕੇ ਪੇਸ਼ ਕਰਦੀ ਆ। ਫਿਰ ਇਹ ਹਾਲੇ ਤੱਕ ਇਹ ਨਾ ਤੇ ਇਹ ਲੜਕੀ ਫੜੀ ਗਈ, ਨਾ ਇਹਦਾ ਦੋਸਤ ਫੜਿਆ ਗਿਆ, ਪਰ ਜਿਹੜਾ ਤੀਜਾ ਲੜਕਾ ਸੀਗਾ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਕਿਉਂਕਿ ਇਹਦੇ ਉੱਤੇ 20,000 ਦਾ ਇਨਾਮ ਵੀ ਰੱਖਿਆ ਹੋਇਆ ਸੀਗਾ। ਜਦੋਂ ਉਹ ਲੜਕਾ ਗ੍ਰਿਫਤਾਰ ਹੁੰਦਾ ਤਾਂ ਕਹਾਣੀ ਸਾਰੀ ਖੁੱਲ ਜਾਂਦੀ ਹੈ। ਦਰਅਸਲ ਕਹਾਣੀ ਇਹ ਸੀਗੀ ਕਿ ਇਹ ਜਿਹੜੀ ਕਾਵਿਆ ਆਪਣੇ ਦੋਸਤ ਦੇ ਨਾਲ ਲਿਵ ਇਨ ਦੇ ਵਿੱਚ ਰਹਿ ਰਹੀ ਸੀਗੀ ਇੰਦੌਰ ਦੇ ਵਿੱਚ, ਇਹ ਕੋਟਾ 'ਚ ਪੜਨ ਗਈ ਨਹੀਂ। ਇਹ ਆਪਣੇ ਮਾਤਾ-ਪਿਤਾ ਦੇ ਨਾਲ ਝੂਠ ਬੋਲਦੀ ਰਹੀ। ਜਦੋਂ ਇਹਦੀ ਐਡਮਿਸ਼ਨ ਉੱਥੇ ਕਰਾਈ ਗਈ, ਜਦੋਂ 3 ਦਿਨ ਬਾਅਦ ਇਹਦੀ ਐਡਮਿਸ਼ਨ ਤੋਂ ਇਹਦੇ ਮਾਤਾ ਜੀ ਵਾਪਸ ਸ਼ਿਵਪੁਰੀ ਆਪਣੇ ਜੱਦੀ ਸ਼ਹਿਰ ਪਹੁੰਚਦੇ ਆ, ਤਾਂ ਮਗਰ ਇਹ ਵੀ ਇੰਦੌਰ ਚਲੀ ਜਾਂਦੀ ਆਪਣੇ Boyfriend ਦੇ ਕੋਲ। ਇਹ ਉਹਦੇ ਨਾਲ ਰਹਿ ਰਹੀ ਸੀ ਔਰ ਇਹ ਤਿੰਨੇ ਜਾਣੇ ਚਾਹੁੰਦੇ ਸੀਗੇ ਵੀ ਅਸੀਂ ਵਿਦੇਸ਼ 'ਚ ਜਾ ਕੇ ਪੜ੍ਹੀਏ, ਔਰ ਇਸ ਲੜਕੀ ਨੂੰ ਪਤਾ ਸੀਗਾ ਕਿ ਮੇਰੇ ਪਿਤਾ ਦੇ ਕੋਲ ਪੈਸੇ ਹੈਗੇ ਆ, ਕਿਉਂ ਨਾ ਅਸੀਂ ਇੱਕ ਡਰਾਮਾ ਰਚੀਏ, ਅਸੀਂ ਇੱਕ ਕਹਾਣੀ ਘੜੀਏ, ਤਾਂ ਜੋ ਮੇਰੇ ਪਿਤਾ ਜੀ ਜਿਹੜੇ ਆ ਉਹ ਸਾਨੂੰ 30 ਲੱਖ ਰੁਪਈਆ ਦੇ ਦੇਣ ਤੇ ਅਸੀਂ ਬਾਅਦ 'ਚੋਂ ਵਿਦੇਸ਼ ਚਲੇ ਜਾਈਏ। ਪਰ ਹੁਣ ਇਹ ਜਿਹੜੇ ਤਿੰਨੋਂ ਜਾਣੇ ਆ, ਇਹ ਜਿਹਦੇ ਵਿੱਚ ਇੱਕ ਲੜਕੇ ਨੂੰ ਗ੍ਰਿਫਤਾਰ ਕੀਤਾ ਗਿਆ, ਦੋ ਜਣੇ ਹਾਲੇ ਗ੍ਰਿਫਤਾਰ ਹੋਣੇ ਬਾਕੀ ਹੈ। ਇਹ ਵਿਦੇਸ਼ ਪਹੁੰਚਦੇ ਆ ਜਾਂ ਨਹੀਂ ਪਹੁੰਚਦੇ, ਇਹ ਤਾਂ ਬਾਅਦ ਦੀਆਂ ਗੱਲਾਂ, ਪਰ ਇਹ ਥਾਣੇ ਜ਼ਰੂਰ ਪਹੁੰਚਣਗੇ ਔਰ ਹੋ ਸਕਦਾ ਜੇ ਜੱਜ ਸਾਹਿਬ ਨੂੰ ਗੁੱਸਾ ਆ ਗਿਆ ਤਾਂ ਜੇਲ੍ਹ ਵੀ ਜ਼ਰੂਰ ਜਾਣਗੇ।
Subscribe to One India channel and never miss an update.